ਲੈ ਯਾਰ, ਕੰਮ ਤੇ ਚੱਲੀਏ, ਲੇਟ ਹੋ ਜਾਂਦੇ ਅੱਜ। ਲੈ ਮਾਤਾ ਨੂੰ ਦੱਸ ਦਿੰਦੇ ਆ, ਫਿਰ ਮੈਂ ਜਾਵਾਂ ਕੰਮ ਤੇ। ਮਾਤਾ, ਠੀਕ ਹੈ?
ਹਾਂ, ਠੀਕ ਆ ਪੁੱਤ।
ਕੀ ਗੱਲ, ਅੱਜ ਕਿਵੇਂ ਲੋਈ ਜੀ ਲੈ ਕੇ ਬਹਿ ਗਈ?
ਪੁੱਤ, ਠੰਡ ਲੱਗੀ ਜਾਂਦੀ ਹੈਗੀ, ਪਤਾ ਨੀ ਮੈਂ ਤੜਕੀ ਨਹਾ ਲਈ।
ਬੁਖਾਰ ਬਖੂਰ ਤਾਂ ਨਹੀਂ ਹੋ ਗਿਆ ਕਿਤੇ?
ਨਾ ਪੁੱਤ, ਬੁਖਾਰ ਤਾਂ ਕਾਹਨੂੰ ਹੋਇਆ।
ਅੱਛਾ।
ਹਾਂ।
ਤੇਰੀ ਨੂੰਹ ਕੋਈ ਕੰਮ ਕੁੰਮ ਤਾਂ ਨਹੀਂ ਬਾਹਲਾ ਕਰਾਉਂਦੀ?
ਨਾ ਪੁੱਤ, ਉਹ ਨਹੀਂ ਕਰਾਉਂਦੀ ਕੋਈ ਕੰਮ ਮੇਰੇ ਤੋਂ।
ਤੈਨੂੰ ਦੇ ਕੰਮ ਕਰਨ ਦੀ ਕੋਈ ਲੋੜ ਨਹੀਂ, ਸਾਰੀ ਉਮਰ ਦਾ ਕੰਮ ਕਰ ਲਿਆ, ਸਾਨੂੰ ਪਾਲ ਪੋਸ ਕੇ ਵੱਡੇ ਕਰਤਾ, ਕੰਮਾਂ ਤੇ ਲਾਤਾ। ਤੈਨੂੰ ਕੋਈ ਲੋੜ ਨਹੀਂ, ਖੱਪ ਖੱਪ ਆਪੀ ਕਰੂਗੀ ਉਹ। ਜੇ ਉਸ ਕਹਿੰਦੇ ਦੱਸ, ਮੈਂ ਉਹਨੂੰ ਆਪੀ ਕਹੇ ਨਾ, ਦੋ ਹੈਗੀਆਂ ਨੂੰਹਾਂ ਤੇਰੇ, ਹੁਣ ਦੇਖ ਆਪੀ ਕਰਨਗੀਆਂ ਉਹ।
ਨਾ ਨਾ ਪੁੱਤ, ਮੈਨੂੰ ਤਾਂ ਕੁਛ ਨਹੀਂ ਕਹਿੰਦੀਆਂ ਹੈਗੀਆਂ, ਮੈਂ ਤਾਂ ਗੜਬੀ ਸਰਾਣੇ ਹੁੰਦੇ ਆ ਤੜਕੇ ਵਿੱਚ ਚਾਹ ਦੀ, ਮੈਨੂੰ ਤਾਂ ਕੁਛ ਨਹੀਂ ਕਹਿੰਦੀਆਂ।
ਅੱਛਾ।
ਹਾਂ ਨਾ ਮੈਂ।
ਖਾਣਾ ਪੀਣਾ ਟਾਈਮ ਤੇ ਜਮਾਂ ਦਿੰਦੀਆਂ ਤਾਜ਼ਾ?
ਹਾਂ ਪੁੱਤ, ਜਮਾ ਟਾਈਮ ਤੇ ਤਾਜ਼ਾ ਖਾਣਾ ਪੀਣਾ।
ਗੱਲ ਮਨ ਤੇ ਰੱਖੀ, ਜੇ ਕੋਈ ਗੱਲ ਹੈ ਮੈਨੂੰ ਦੱਸ ਦੀ, ਡਰਨ ਦੀ ਲੋੜ ਨਹੀਂ ਤੈਨੂੰ।
ਨਾ ਪੁੱਤ, ਨਾ ਨਾ, ਕੋਈ ਗੱਲ ਨਹੀਂ ਹੈਗੀ।
ਅੱਜ ਕੱਲ੍ਹ ਦੀਆਂ ਪੜ੍ਹੀਆਂ ਲਿਖੀਆਂ ਨੇ ਥੋੜ੍ਹੀਆਂ ਇਹੋ ਜਿਹੀ ਹੁੰਦੀਆਂ ਨੇ, ਇਹਨਾਂ ਨੂੰ ਫਿਕਰ ਘੱਟ ਹੁੰਦੀ ਹੈ। ਕੋਈ ਤੈਨੂੰ ਕੰਮ ਕਰਨ ਦੀ ਲੋੜ ਨਹੀਂ, ਠੀਕ ਹੈ, ਆਪ ਹੀ ਕਰਨਗੀਆਂ ਇਹ। ਜੇ ਕੁਝ ਕਹਿੰਦੇ ਮੈਨੂੰ ਦੱਸਿਆ ਕਰ ਤੂੰ।
ਪੁੱਤ, ਇਹ ਤਾਂ ਮੈਨੂੰ ਕੁਛ ਨਹੀਂ ਕਹਿੰਦੀਆਂ ਹੈਗੀਆਂ, ਨਾ ਤਾਂ ਇਹ ਮੈਨੂੰ ਕੰਮ ਨੂੰ ਕਹਿਣ, ਨਾ ਮੈਨੂੰ ਇਹ ਐਂ ਕਿ ਜਵਾਬ ਦੇਣ ਖਾਣ ਪੀਣ ਨੂੰ।
ਠੀਕ ਹੈ,
ਇਹ ਤਾਂ ਕਹਿੰਦੇ ਜੋ ਮਰਜ਼ੀ ਖਾ ਪੀ, ਜੋ ਮਰਜ਼ੀ ਕੁਛ ਕਰ, ਤੈਨੂੰ ਕੋਈ ਕੰਮ ਕਰਨ ਦੀ ਲੋੜ ਨਹੀਂ ਹੈਗੀ। ਇਹ ਤਾਂ ਮੈਨੂੰ ਐਂ ਕਹਿੰਦੀਆਂ ਨੇ।
ਬਸ ਠੀਕ ਹੈ। ਕੋਈ ਜੇ ਦਵਾਈ ਬੂਟੀ ਲੋੜ ਹੋਈ ਮੈਨੂੰ ਦੱਸਿਆ ਕਰ, ਮੈਂ ਜਾਣਾ ਹੁਣ, ਮੈਂ ਲਿਆ ਦੂੰ ਤੈਨੂੰ।
ਨਾ ਪੁੱਤ, ਤੈਨੂੰ ਹੀ ਦੱਸੂ ਮੈਂ, ਹੋਰ ਕਿਹਨੂੰ ਦੱਸੂਗੀ?
ਹਾਂ ਹਾਂ, ਜੇ ਕਈ ਵਾਰ ਕਿਤੇ ਕੋਈ ਜਾਣ ਦਾ ਯਾਤਰਾ ਜੂਤਰਾ ਤੇ ਜਾਣਾ ਹੋਵੇ, ਕੋਈ ਜਾਂਦਾ ਹੁੰਦਾ ਗੁਆਂਢੀ, ਦੱਸ ਦਿਓ, ਨਾਲ ਵਗ ਜੀ, ਮੈਥੋਂ ਪੈਸੇ ਲੈ ਜੀ ਫੜ ਕੇ ਤੂੰ।
ਤੁਹਾਨੂੰ ਹੀ ਦੱਸੂਗੀ ਮੈਂ। ਠੀਕ ਠੀਕ ਹੈ ਪੁੱਤ, ਚੰਗਾ ਮੈਂ ਲੈ ਜੂੰਗੀ।
ਹਾਂ ਠੀਕ ਹੈ, ਚੱਲ ਮੈਂ ਤਾਂ ਹੁਣ ਜਾਣਾ ਕੰਮ ਤੇ, ਲੇਟ ਹੋਈ ਜਾਂਦਾ, ਬੱਸ ਆਉਣ ਵਾਲੀ ਹੈ ਮੇਰੀ।
ਹਾਂ
ਤੂੰ ਆਰਾਮ ਕਰ, ਜੇ ਕੋਈ ਦਵਾਈ ਬੂਟੀ ਦੱਸ ਦੇ, ਮੈਂ ਲਿਆ ਦੂੰਗਾ।
ਠੀਕ ਹੈ ਪੁੱਤ। ਨਾ ਪੁੱਤ, ਹੁਣ ਤਾਂ ਮੈਨੂੰ ਕਾਸੇ ਦੀ ਲੋੜ ਨਹੀਂ, ਠੀਕ ਆ ਪੁੱਤ ਮੈਂ।
ਹਾਂ ਚੱਲ ਠੀਕ ਹੈ, ਚੰਗਾ ਮਾਤਾ ਫਿਰ।
ਚੰਗਾ ਪੁੱਤ। ਲੈ ਜੇ ਮੈਂ ਹੁਣ ਇਹਨੂੰ ਦੱਸਦੀ ਹਾਂ ਤਾਂ ਉਦੋਂ ਮੈਂ ਮਰ ਗਈ, ਨਹੀਂ ਦੱਸਦੀ ਤਾਂ ਉਦੋਂ ਮਰ ਗਈ। ਦੇਖ, ਕੰਮ ਤਾਂ ਸਾਰਾ ਮੇਰੇ ਗਲ ਹੈਗਾ, ਮੇਰੇ ਤੇ ਤਾਂ ਇਹ ਹਕੂਮਤ ਚਲਾਉਂਦੀਆਂ ਨੇਗੀਆਂ। ਦੋਨਾਂ ਨੇ ਕਰ ਰੱਖਿਆ ਏਕਾ, ਬੁੜੀ ਤੋਂ ਕਰਾਈ ਚੱਲੋ ਕੰਮ। ਮੁੰਡਿਆਂ ਨੂੰ ਮੈਂ ਕੀ ਦੱਸਾਂ, ਉਹ ਤਾਂ ਵਿਚਾਰੇ ਹੁਣ ਤੜਕੀ ਜਾਂਦੇ ਨੇ, ਆਥਣੇ ਆਉਂਦੇ ਨੇ। ਉਹਨਾਂ ਨੂੰ ਕੀ ਪਤਾ ਵੀ ਬੇਬੇ ਕੀ ਕਰਦੀ ਹੈਗੀ, ਕੀ ਕੰਮ ਕਰਾਉਂਦੇ ਨੇ ਬੇਬੇ ਤੋਂ। ਸਾਰਾ ਕੰਮ ਤਾਂ ਮੇਤੋਂ ਕਰਾਉਂਦੀਆਂ ਨੇ ਇਹ, ਕਰਾਉਂਦੀਆਂ ਵੀ ਤਾੜ ਨਾਲ ਨੇਗੀਆਂ। ਮੇਰੇ ਤਾਂ ਵੱਸ ਦੀ ਗੱਲ ਹੈ ਨਹੀਂ ਬਈ, ਮੈਂ ਮੁੰਡਿਆਂ ਨੂੰ ਵੀ ਨਹੀਂ ਮੈਂ ਦੱਸ ਸਕਦੀ। ਮੈਂ ਤਾਂ ਬਹੁਤ ਮੇਰੀ ਜਾਨ ਅੰਦਰੋਂ ਅੰਦਰ ਹੀ ਔਖੀ ਹੈਗੀ।
ਲੈ ਮੁੰਡਾ ਇਹਦਾ ਵਗ ਗਿਆ, ਉਹ ਤਾਂ ਹੁਣ ਸ਼ਾਮ ਨੂੰ ਆਊ ਡਿਊਟੀ ਤੋਂ। ਲਾ ਬੈਠੀ ਆ ਨਜ਼ਾਰੇ ਨਾਲ ਲੋਈ ਚ ਲਿਪਟੀ, ਇਹਨੂੰ ਮੈਂ ਦਿੰਨੀ ਆ ਪਤਾ। ਨੀ ਬੇਬੇ, ਤੂੰ ਕਿਵੇਂ ਐਂ ਬੈਠੀ ਐ?
ਪੁੱਤ, ਪਾਲਾ ਲੱਗਦਾ ਹੈਗਾ ਮੈਨੂੰ, ਪਾਲਾ ਲੱਗਦਾ ਪੁੱਤ।
ਲੋਈ ਚ ਲਿਪਟੀ ਐ ਲੁਕੀ ਬੈਠੀ ਹੈਗੀ। ਲੈ ਕਰ ਤੇਰਾ ਬਾਲ ਤਾਂ ਮੈਂ ਤਾਰਦੀ ਆ, ਲੋਈ ਤਾਰ।
ਹਾਂ
ਉਹ ਸਾਰੇ ਪਏ ਨੇ ਕੰਮ ਕਰਨ ਵਾਲੇ, ਕੰਮ ਕੁਮ ਨੂੰ ਹੱਥ ਪਾਵਣ ਜਾ ਕੇ।
ਪੁੱਤ,
ਮੈਂ ਠੰਡ ਆ, ਮੈਂ ਜਾ ਕੇ ਪੈਣੀ ਆਪਦਾ, ਮੈਥੋਂ ਕੰਮ ਹੁੰਦੇ।
ਪੁੱਤ ਮੈਨੂੰ ਨੀ ਠੰਡ ਲੱਗਦੀ।
ਜਾ ਕੇ ਕੰਮ ਕੁਮ ਕਰ ਤੂੰ, ਉੱਠ ਚੱਲ। ਲੈ ਬੁੜੀਏ, ਤੇਰੇ ਮੁੰਡੇ ਸ਼ਾਮ ਨੂੰ ਆਉਣਗੇ, ਜਿਹੜੇ ਤੈਨੂੰ ਕੰਮ ਕਹਿਣੀ ਆ ਚੁੱਪ ਕਰਕੇ ਕੰਮ ਕਰੀ ਚੱਲ। ਜੇ ਕੋਈ ਮੁੰਡਿਆਂ ਨਾਲ ਗੱਲ ਕਰੀਏ ਤਾਂ ਤੂੰ ਆਪੇ ਸੋਚ ਲਈ ਫਿਰ ਤੇ ਕੀ ਬਣੂਗਾ।
ਮੈਂ ਕੀ ਕਹਿਣਾ ਪੁੱਤ, ਮੈਂ ਕੀ ਕਹਿਣ ਜੋਗਰੀ ਆਂਗੀ।
ਲੇਕਿਨ ਮੈਂ ਕੀ ਕਹਿਣ ਜੋਗਰੀ ਪੁੱਤ, ਮੈਂ ਕੀ ਕਹਿਣਾ।
ਲੈ ਮੇਰੀ ਗੱਲ ਸੁਣ ਬੁੜੀਏ, ਨਾਲ ਤਾਂ ਪਹਿਲਾਂ ਭਾਂਡੇ ਮਾਂਜ ਲਈ, ਬਾਅਦ ਚ ਗੋਹਾ ਪੱਥੀਆਂ ਹੀ ਜਾ ਕੇ ਬਾੜਿਆਂ ਚ, ਨਾ ਟੋਕਰਾ ਪਾਥੀਆਂ ਭਰ ਲਈ, ਫਿਰ ਮੱਝਾਂ ਨੂੰ ਪਾਣੀ ਪਿਆਈ, ਸੰਨੀਰ ਲਾ ਦੀ। ਮੇਰਾ ਸਦੋ ਤਾਂ ਮੈਂ ਤਾਂ ਘੰਟੇ ਪੈਣੀ ਆ।
ਜੇ ਪੁੱਤ ਇੱਕ ਦੋ ਕੰਮ ਤੁਸੀਂ ਕਰ ਲਓ ਵਿੱਚੋਂ, ਫੇਰ ਨੀ ਕੋਈ ਉਹ ਹੁੰਦਾ ਫਿਰ ਕੀ।
ਮੈਂ ਤਾਂ ਬਿਮਾਰ ਆ, ਮੈਥੋਂ ਤਾਂ ਬਣਦੇ ਨਹੀਂ।
ਲੈ ਪੁੱਤ, ਫਿਰ ਹੁਣ ਮੈਂ ਜੀ ਠੰਡ 'ਚ ਮੈਂ ਨਹੀਂ ਬਿਮਾਰ ਹੋਊਂਗੀ।
ਮੈਨੂੰ ਤਾਂ ਪਤਾ ਨਹੀਂ, ਆ ਸਾਰੇ ਕੰਮ ਕਹਿਤਾ, ਸਾਰੇ ਕੰਮ ਕਰਦੀ। ਜੇ ਤੁਹਾਨੂੰ ਦੱਸਿਆ ਤੇ ਮੁੰਡਿਆਂ ਨੂੰ ਤਾਂ ਫਿਰ ਤੂੰ ਸੋਚ ਲਈ ਆਪਦੇ ਆਪ ਨੂੰ ਤੇਰੇ ਕੀ ਬਣੂ।
ਦੇਖ ਪੁੱਤ, ਮੈਂ ਤਾਂ ਨਾ ਤਾਂ ਮੈਂ ਮੁੰਡਿਆਂ ਨੂੰ ਦੱਸਾਂ, ਅੱਧੇ ਕੰਮ ਪੁੱਤ ਤੂੰ ਕਰ, ਮੈਥੋਂ ਇੰਨੇ ਕੰਮ ਬਣਦੇ ਨੇ, ਤੁਸੀਂ ਕਰੋ ਆਪਦੇ ਕੰਮ।
ਕਿਰਨਾਂ ਤੋਂ ਕਰਾ ਲਈ, ਕਿਰਨਾਂ ਵਾਰ ਸੂਟ ਦੇਣ ਗਈ ਹੋਈ ਹੈਗੀ। ਮੈਂ ਤਾਂ ਬਣਦੇ ਨਹੀਂ, ਮੈਂ ਤਾਂ ਪੈਣੀ ਆ।
ਵੀ ਤੁਹਾਡੇ ਨੇ ਸੂਟ ਸਾਟ ਲੋਟ ਆਉਂਦੇ, ਮੈਂ ਤਾਂ ਅੱਧੇ ਕੰਮ ਕਰੂੰ, ਮੈਥੋਂ ਸਾਰੇ ਨੀ ਪੁੱਤ ਬਣਦੇ ਹੈਗੇ।
ਲੈ ਬੁੜੀਏ, ਤੈਨੂੰ ਸਾਰੇ ਕੰਮ ਮੈਂ ਗਿਣਾ ਤੇ, ਸਾਰੇ ਕੰਮ ਕਰਦੀ, ਮੈਂ ਜਾ ਕੇ ਪੈਣੀ ਆ ਹੁਣ।
ਚੰਗਾ ਭਾਈ, ਕਰਨੇ ਪੈਣਗੇ ਤਾਂ ਕੰਮ ਹੁਣ ਮੈਨੂੰ, ਉਹ ਤਾਂ ਬਾਗੀਆਂ ਭਾਈ ਆਪੋ ਦੀ, ਮੈਨੂੰ ਤਾਂ ਹੁਣ ਕਰਨੇ ਪੈਣਗੇ। ਇੱਕ ਦੋ ਕੰਮ ਜਿਹੜੇ ਬਣ ਗਏ ਕਰ ਲੂੰਗੀ, ਬਾਕੀ ਦੇ ਭਾਈ ਦੇਖੀ ਜਾਊਗੀ ਕੀ ਬਣੂ। ਮੈਨੂੰ ਤਾਂ ਟੋਕਰਾ ਪਾਥੀਆਂ ਦਾ ਲਿਆਉਣਾ ਪਊਗਾ ਹੁਣ। ਕੁੜੇ ਕਰਨਾ।
ਹਾਂਜੀ ਮੰਮੀ।
ਆ ਗਈ ਪੁੱਤ?
ਹਾਂ ਮੰਮੀ।
ਤੇ ਆਈ ਸੂਟ?
ਹਾਂ, ਦੇ ਆਈ ਮੰਮੀ।
ਐਂ ਕਰ ਪੁੱਤ, ਮੇਰੇ ਨਾਲ ਇੱਕ ਦੋ ਕੁ ਕੰਮ ਕਰਾ, ਉਹ ਤਾਂ ਸਿਰ ਦਾ ਬਹਾਨਾ ਲਾ ਕੇ ਪਈ ਗਈ।
ਨਾ ਮੰਮੀ, ਮੈਥੋਂ ਤਾਂ ਆਪ ਨਹੀਂ ਬਣਦਾ, ਉਹ ਤੋਂ ਕਰਾ ਲਾ, ਮੈਂ ਤਾਂ ਪੈਣੀ ਆ ਜਾ ਕੇ।
ਪੁੱਤ ਫਿਰ ਹੁਣ ਇੰਨੇ ਕੰਮ ਮੈਂ ਕਿਵੇਂ ਕਰਾਂ? ਤੁਸੀਂ ਫਿਰ ਉਹਨਾਂ ਕੋਲ ਨਾ, ਉਹ ਬਿਮਾਰ ਹੋ ਰਹੀ ਹੈਗੀ।
ਫਿਰ ਉਹ ਤੋਂ ਕਰਾ ਲੈ, ਮੈਂ ਤਾਂ ਜਾਨੀ ਆ, ਮੈਂ ਤਾਂ ਪੈਣੀ ਆ ਜਾ ਕੇ। ਕੁਛ ਨਹੀਂ ਹੁੰਦਾ, ਉਹਨੂੰ ਠਾਲ ਲੈ, ਫਿਰ ਤੂੰ ਆਪੇ ਕਰ ਲੈ, ਮੈਂ ਤਾਂ ਜਾ ਕੇ ਪੈਣੀ ਆ।
ਪੁੱਤ ਐ ਫਿਰ ਸਾਰੇ ਕੰਮ ਮੈਂ ਕਰੀ ਜਾਊਂਗੀ।
ਕੁਛ ਨਹੀਂ ਹੁੰਦਾ, ਤੂੰ ਕਰ ਲੈ, ਮੈਂ ਤਾਂ ਜਾ ਕੇ ਪੈਣੀ ਆ, ਮੈਥੋਂ ਨਹੀਂ ਕੰਮ ਬਣਦਾ।
ਲੈ ਵੀਰ ਮੇਰੀ ਗੱਲ ਸੁਣੋ ਵੀਰ, ਫਿਰ ਮੈਂ ਤਾਂ ਹੱਥ ਨੇ ਹੁਣ ਮੁੰਡਿਆਂ ਨੂੰ ਦੱਸੂਗੀ
ਦੱਸ ਦੀ, ਮੈਂ ਤਾਂ ਜਾ ਕੇ ਪੈਣੀ ਆ, ਉਹ ਤੋਂ ਕਰਾ ਲੈ, ਮੈਂ ਤਾਂ ਹੁਣ ਆਈ ਆ।
ਵੀ ਮੈਂ ਤਾਂ ਸਾਰੇ ਕੰਮ ਮੈਂ ਕਰਦੀ ਆ, ਉਹ ਤਾਂ ਮੌਜ ਨਾਲ ਪਈਆਂ ਨਹੀਂ ਭਾਈ।
ਨਾ ਤੂੰ ਉਹਨੂੰ ਕਹਿ ਦੀ, ਤੂੰ ਉਹ ਤੋਂ ਕਰਾ ਲੱਗਾ ਤੋਂ, ਮੈਂ ਤਾਂ ਜਾ ਕੇ ਪੈਣੀ ਆ।
ਹੁਣ ਉਹ ਵੀ ਜਵਾਬ ਦੇ ਗਈ। ਹੁਣ ਮੈਂ ਕੀ ਕਰਾਂ, ਮੁੰਡਿਆਂ ਨੂੰ ਦੱਸਾਂ ਕਿ ਨਾ ਦੱਸਾਂ? ਹੁਣ ਸਿਆਪੇ 'ਚ ਜਾਨ ਤਾਂ ਮੇਰੀ ਪੈ ਗਈ ਵਿੱਚ ਵਿਚਾਲੇ, ਕੰਮ ਸਾਰੇ ਹੁਣ ਮੇਰੇ ਸਿਰ ਤੇ ਨੇ। ਉਹ ਪਏਗੀ ਬਹਾਨਾ ਲਾ ਕੇ, ਇਹ ਉਹਨੇ ਉਹ ਵੀ ਪੱਟ ਤੇ, ਉਹ ਵੀ ਸਿਖਿਆਲੀ ਨਾਲ। ਇਹ ਕਹਿੰਦੇ ਸਾਰੇ ਕੰਮ ਹੁਣ ਲੈ ਮੈਨੂੰ ਕਰਨੇ ਪੈਣਗੇ। ਇਹ ਕਹਿੰਦੇ ਆਪ ਤਾਂ ਸਿਖਿਆਲੀ ਨਾਲ ਆਪਦੀ। ਲੈ ਕੀ ਬੁੜੀ ਤੇ ਜ਼ੁਲਮ ਕਰਦੀਆਂ ਨੇ। ਚੱਲ ਮਨਾ, ਹੁਣ ਮੈਨੂੰ ਤਾਂ ਫਿਰ ਕਰਨੇ ਪਊ, ਇਹਨਾਂ ਨੂੰ ਪਊ ਭੁਗਤਣਾ ਜਿਵੇਂ ਮੈਨੂੰ ਤਪਾਉਂਦੀਆਂ ਨੇਗੀਆਂ, ਇਹਨਾਂ ਨੂੰ ਕਰਨਾ ਪਊ ਜਿਹੜਾ ਕੁਛ ਹੋਊ। ਚੱਲ ਹੁਣ ਧਰਾਂ ਹੁਕਮ ਲਾ ਗਈਆਂ, ਮੂੰਗੀ ਦੀ ਦਾਲ ਧਰਾਂ, ਇਤਨੇ ਮੁੰਡੇ ਆ ਜਾਣਗੇ। ਅੱਜ ਤਾਂ ਮੈਨੂੰ ਗੱਲ ਅੱਕ ਕੇ ਕਰਨੀ ਪਊਗੀ, ਅੱਕ ਕੇ ਕਰਨੀ ਪਊ, ਜਿਵੇਂ ਇਹ ਮੈਨੂੰ ਦੁਖੀ ਕਰਦੇ ਨੇ। ਅੱਜ ਤਾਂ ਮੁੰਡਿਆਂ ਨੂੰ ਦੱਸੂ। ਦਾਲ ਤਾਂ ਹੁਣ ਮੈਂ ਬਣ ਗਈ ਧਰਤੀ ਤੇ। ਲੈ ਭਾਈ, ਜੇ ਉਹਨਾਂ ਹੁਣ ਸੰਨੀ ਰਲਾਉਂਗੀ ਤਾਂ ਦੁੱਧ ਵੀ ਦੇਣਗੀਆਂ ਫੇਰ। ਲੈ ਹੁਣ ਮੈਂ ਸੰਨੀ ਵੀ ਰਲਾਈ ਦੇਵਾਂ, ਫੇਰ ਹੀ ਦੁੱਧ ਦੇਣਗੀਆਂ ਉਹ। ਲੇਕਿਨ ਹੁਣ ਤਾਂ ਮੈਨੂੰ ਤਾਂ ਕਰਨੀ ਪਊ, ਉਹ ਤਾਂ ਫਿਰ ਗਈਆਂ ਨੇ ਟਲਦੀਆਂ। ਇਹ ਕਹਿੰਦੇ ਮੈਨੂੰ ਤਾਂ ਕਰਨੀ ਪਊ।
ਮੇਰੇ ਤਾਂ ਬਾਹਲੀ ਜੂਨ ਮਾੜੀ ਹੈਗੀ। ਅਗਲਾ ਕਹਿੰਦਾ ਮੁੰਡੇ ਵਿਆਹ ਕੇ ਜਾਨ ਸੌਖੀ ਹੋਊਗੀ, ਕੀ ਇੰਨੇ ਜਿਹੀਆਂ ਨੂੰਹਾਂ ਤੋਂ ਕਰਾਉਣਾ ਤੀ। ਦੇਖ ਸਾਰੇ ਕੰਮ ਤਾਂ ਮੈਨੂੰ ਹੀ ਕਰਨੇ ਪੈਂਦੇ ਨੇਗੇ, ਕਦੇ ਦਾਲ ਕਰ ਲੈ, ਕਦੇ ਸੰਨੀ ਰਲਾ ਲੈ, ਸਾਰਾ ਕੁਛ ਹੀ ਮੇਰੇ ਗਾਲੇ ਕਰਤਾ ਇਹਨਾਂ ਨੇ ਤਾਂ। ਇਹ ਕਹਿੰਦੇ ਜਮੀ ਬਸ ਇੰਨੀਆਂ ਯਾਰ ਨੂੰਹਾਂ ਤਾਂ ਰੱਬ ਕਿਸੇ ਨੂੰ ਨਾ ਦੇਵੇ ਜਿੰਨੇ ਜੇ ਮੇਰੇ ਆਈਆਂ ਨੇਗੀਆਂ। ਲੈ ਇਹ ਤਾਂ ਜਿੰਨੇ ਜਿਹਾ ਹੈਗੀਆਂ ਨੇ ਹੈਗੀਆਂ ਨੇਗੀਆਂ। ਜੇ ਮੁੰਡਾ ਆ ਗਿਆ ਘਰੇ ਕਲੇਸ਼ ਪਊਗਾ। ਮੈਂ ਤਾਂ ਆਪਦਾ ਵੀਰ ਉਹਦੇ ਆਉਂਦੇ ਨੂੰ ਬੈਠੇ ਜਾਂਦੀ ਆਂਗੀ। ਅਸੀਂ ਕਹਿੰਦੇ ਹਾਂ ਫਿਰ ਆਪਦੇ ਘਰ ਦਾ ਹੀ ਪੱਟੀ ਮੇਸ ਹੋਊਗੀ, ਹੋਰ ਕੀ ਬਣੇ ਫਿਰ। ਮੈਂ ਤਾਂ ਲੋਈ ਚ ਲਿਪਟ ਕੇ ਬਹਿ ਜਾਂਦੀ ਉਹਦੇ ਆਉਂਦੇ ਨੂੰ। ਇਹ ਕਹਿੰਦੇ ਉਹਦੇ ਆਉਂਦੇ ਨੂੰ ਲਿਪਟ ਕੇ ਬਹਿ ਜਾਂਦੀ ਹਾਂ ਮੈਂ ਤਾਂ, ਉਹਨੂੰ ਪਤਾ ਨਹੀਂ ਲੱਗੂ। ਮੈਂ ਤਿੰਨ ਚਾਰ ਬਸ ਤਿੰਨ ਚਾਰ ਕੰਮ ਕਰਤੇ, ਤਿੰਨ ਇੱਕ ਦੋ ਰਹਿ ਗਏ, ਫਿਰ ਕਰ ਦੂੰਗੀ।
ਨੀ ਕਿਰਨਾ।
ਹਾਂਜੀ।
ਮੈਂ ਸਵੇਰੇ ਮੰਮੀ ਨੂੰ ਕੰਮ ਲਾ ਕੇ ਪਈ ਸੀ ਆ ਕੇ, ਮੈਂ ਚੱਲ ਦੇਖੀ ਕੰਮ ਕਰਿਆ ਨਾ ਕਰਿਆ, ਕਿੱਧਰੋਂ ਮੁੰਡਾ ਮੁੜਦਾ ਨਹੀਂ ਆ ਕੇ ਦੇਖੀਏ।
ਹਾਂ, ਚੱਲ ਦੇਖਦੇ ਆ ਜਾ ਕੇ ਵੀ ਕੰਮ ਕਰਿਆ ਕਰਨਾ ਉਹਨੇ ਕੋਈ।
ਨੀ ਬੁੜੀਏ, ਤੇਰਾ ਮੁੰਡਾ ਆ ਗਿਆ ਕੰਮ ਤੋਂ, ਫਿਰ ਤੂੰ ਆ ਬੈਠੀ ਕੰਮ ਕੁੰਮ ਕਰਤੇ।
ਨਾ ਆਇਆ ਨਹੀਂ ਕੰਮ ਅੱਧੇ ਕੁ ਕਰਤੇ ਪੁੱਤ, ਥੱਕ ਗਈ ਮੈਂ ਕੰਮ ਕਰਕੇ, ਥੱਕ ਗਈ ਪੁੱਤ ਮੈਂ।
ਫਿਰ ਸਾਰੇ ਕਾਹਦਾ ਨਹੀਂ ਕਰਿਆ ਮੈਂ? ਫਿਰ ਸਾਰੇ ਘਰ ਹਾਲੇ ਮੁੰਡਾ ਆਇਆ ਨਹੀਂ ਤੇਰਾ?
ਫਿਰ ਮੈਂ ਥੱਕੀ ਪਈ ਹਾਂ, ਹੁਣ ਤੁਸੀਂ ਕਰ ਲਓ ਇੰਨੇ ਕੁ।
ਸਾਤੋਂ ਨਹੀਂ ਬਣਦੇ।
ਅੱਜ ਤਾਂ ਬਿਮਾਰ ਆ।
ਅੱਛਾ ਫਿਰ ਚੱਲ ਤੁਸੀਂ ਬਿਮਾਰ ਰਹੋ ਭਾਈ, ਮੈਂ ਕਰ ਲੈਂਦੀ ਹਾਂ, ਤੁਹਾਡੀ ਮਰਜ਼ੀ ਹੈਗੀ।
ਐਨੇ ਤੇਰਾ ਮੁੰਡਾ ਆਊਗਾ, ਐਨੇ ਹਾਲੇ ਟਾਈਮ ਪਿਆ ਉਹਦਾ, ਐਨੇ ਕੰਮ ਕਰਨ ਨਿਬੇੜ ਦੇ।
ਉਹਦੇ ਆਉਣ ਚ ਘੰਟਾ ਪਿਆ ਹਜੇ, ਕੰਮ ਸਾਰਾ ਨਿਬੇੜ ਦੇ, ਉਦੋਂ ਬਾਅਦ ਬਹਿ ਜੀ, ਰੋਟੀ ਪਾਣੀ ਖਾ ਲਈ, ਇਹਨੇ ਕੰਮ ਨਿਬੇੜ ਦੇ।
ਚੱਲ ਭਾਈ ਨਿਬੇੜ ਦਿੰਦੀ ਹਾਂ ਪੁੱਤ, ਚੱਲ ਤੁਹਾਡੀ ਮਰਜ਼ੀ ਜਿਵੇਂ ਕਹੋ।
ਅਸੀਂ ਜਾ ਕੇ ਪੈਨੇ ਆ ਹਜੇ।
ਠੀਕ ਆ, ਅਸੀਂ ਜਾਂਦੇ ਹਾਂ।
ਲੈ ਮੈਂ ਮੈਨੂੰ ਕਹਿੰਦੀ ਦੱਸੀ ਨਾ ਤੂੰ, ਸਾਰਾ ਤਾਂ ਕੰਮ ਕਰਾ ਲਿਆ, ਮੈਨੂੰ ਤਾਂ ਕਹਿੰਦੀ ਆ ਕਿ ਦੱਸੀ ਨਾ ਤੂੰ। ਕੋਈ ਨਾ ਆਉਣ ਦੇ ਮੁੰਡਿਆਂ ਨੂੰ, ਛੋਡੀਆਂ ਬਟਾਉ ਗੁੱਤਾਂ, ਕੋਈ ਨਾ ਦੇਖਦੀਆਂ ਜਾਓ।
ਯਾਰ ਕੀ ਕਰੀਏ ਯਾਰ, ਨਾ ਤਾਂ ਇਹਦੀ ਤਨਖਾਹ ਵਧਾਈ ਹੈ ਇਹਨਾਂ ਨੇ, ਕੰਮ ਤੇ ਬਹੁਤ ਜ਼ਿਆਦਾ ਤੰਗ ਕਰਨ ਲੱਗ ਗਏ ਯਾਰ। ਕਾਰਨ ਕੀ ਹੋ ਗਿਆ? ਬਥੇਰੀ ਮਾਂ ਦੀ ਬਥੇਰੀ ਸੇਵਾ ਕਰਦੇ ਆ ਪਤਾ ਯਾਰ, ਕੋਈ ਪੁੰਨ ਭਾਵੇਂ ਪਾਪ ਨਹੀਂ ਕਰਿਆ ਕਦੇ ਯਾਰ। ਬੜਾ ਕੀ ਕਰੀਏ ਹੁਣ, ਨਾ ਕੰਮ ਛੱਡ ਸਕਦੇ ਹਾਂ, ਹੋਰ ਕੰਮ ਨਹੀਂ ਹੈਗਾ ਕੋਈ। ਮਾਤਾ ਕਿਵੇਂ ਤੂੰ ਉਰੇ ਫੇਰ ਬੈਠੀ ਆ ਹੁਣ ਵੀ?
ਹਾਂ ਪੁੱਤ, ਹੋਰ ਪੁੱਤ?
ਕੀ ਗੱਲ, ਠੰਡ ਦਾ ਟਾਈਮ ਹੈ, ਜਦੋਂ ਕੋਈ ਕੰਮ ਨਹੀਂ ਕਰਨਾ ਕੋਈ ਹੋਰ ਨਹੀਂ ਕਰਨਾ, ਤੂੰ ਮੌਜ ਨਾਲ ਅੰਦਰ ਪੈ ਜਾ ਜਾ ਕੇ।
ਕੰਮ ਕਿਉਂ ਨਹੀਂ ਕਰਨਾ ਪੁੱਤ, ਮੈਂ ਤੈਨੂੰ ਅੱਜ ਦੱਸ ਦਿਆਂ ਖੁੱਲ ਕੇ।
ਹਾਂ।
ਮੈਂ ਤਾਂ ਸਾਰੇ ਕੰਮ ਕਰਾਉਂਦੀ ਐ, ਗੁਰਧਿਆਨ ਨੂੰ ਵੀ ਮੈਂ ਦੱਸੂਗੀ। ਮੇਰੇ ਤਾਂ ਸਿਰ ਉੱਤੋਂ ਦੀ ਪਾਣੀ ਲੰਘਿਆ ਪਿਆ ਪੁੱਤ ਜਮਾ।
ਨਾ ਮੈਂ ਤੈਨੂੰ ਸਵੇਰੇ ਪੁੱਛ ਕੇ ਤਾਂ ਗਿਆ, ਮੈਨੂੰ ਸ਼ੱਕ ਜੀ ਤਾਂ ਪਹਿਲਾਂ ਵੀ ਪਈ ਸੀਗੀ, ਤੂੰ ਕਹਿੰਦੀ ਨਾ ਪੁੱਤ ਮੈਂ ਤਾਂ ਮੌਜ ਕਰਦੀ ਆਂ, ਐਂ ਕਰਦੀ ਆ।
ਪੁੱਤ ਮੈਂ ਘਰ ਤੋਂ ਡਰਦੀ ਆ ਵੀ ਆਪਣਾ ਘਰ ਖਰਾਬ ਹੋ ਜਾਊਗਾ, ਮੈਂ ਉਸੇ ਗੱਲ ਤੋਂ ਹੀ ਡਰੀ ਨੇ ਵੀ ਆਪਣਾ ਘਰ ਖਰਾਬ ਹੋ ਜੂ, ਕਲੇਸ਼ ਹੋਊ ਆਪਣੇ ਘਰੇ।
ਉਹ ਕਲੇਸ਼ ਤਾਂ ਹੋਊਗਾ, ਪਰ ਤੈਂ ਤਾਂ ਨਹੀਂ ਤੰਗ ਹੋਣਾ ਤੇ ਮੈਂ
ਮੈਂ ਤਾਂ ਡਰਦੀ ਹਾਂ ਪੁੱਤ, ਮੈਨੂੰ ਤਾਂ ਇਹ ਬਹੁਤ ਤੰਗ ਕਰਦੀਆਂ ਨੇ, ਬਹੁਤ ਜ਼ਿਆਦੇ। ਧਾਰਾਂ ਕੱਢੀਆਂ, ਸੰਨੀਆਂ ਰਲਾਈਆਂ, ਗੋਹਾ ਸਿੱਟ ਕੇ ਪੱਥ ਕੇ ਆਈ, ਰੋਟੀਆਂ ਪਕਾਈਆਂ, ਮੂੰਗੀ ਦੀ ਦਾਲ ਕਹਿੰਦੀਆਂ ਸਾਡੇ ਮੇਰੇ ਆਉਂਦੇ ਨੂੰ ਹਾਰੇ 'ਚ ਧਰਦੀ। ਜੇ ਸਾਰੇ ਕੰਮ ਮੈਂ ਕਰੇ, ਜੇ ਕਹਿੰਦੀ ਤੈਂ ਉਹਨਾਂ ਨੂੰ ਦੱਸਿਆਗਾ ਫੜ ਕੇ ਘਰੋਂ ਕਹਿੰਦੀ ਗੁੱਤਨੀ ਕਹਿੰਦੀ ਬਾਹਰ ਕੱਢ ਦਾਂਗੇ।
ਸਾਰੇ ਕੰਮ ਤੈਂ ਕਰੇ ਇਹ। ਨਾ ਉਹ ਕੱਢਣੇ ਕੌਣ ਨੇ? ਮਾਲਕ ਤਾਂ ਤੂੰ ਐ ਘਰ ਦੀ, ਉਹ ਕੀ ਲੱਗੀਆਂ ਕੱਲ ਦੀਆਂ ਆਈਆਂ?
ਮੈਨੂੰ ਮਾਲਕਣੀ ਪੁੱਤ ਕਿੱਥੇ ਬਣਾਉਂਦੀਆਂ ਨੇ, ਹੁਣ ਆਪ ਬਣ ਰਹੀਆਂ ਨੇ ਮਾਲਕਣੀਆਂ ਤਾਂ। ਇੱਕ ਤਾਂ ਮਹਾਰਾਣੀ ਪੈ ਗਈ ਅੰਦਰ ਸਿਰ ਦੇ ਬਹਾਨੇ, ਇੱਕ ਲੈ ਗਈ ਸੂਟ ਲੈ ਕੇ ਨਿਕਲ ਗਈ, ਕਹਿੰਦੀ ਕਿ ਮੈਂ ਤਾਂ ਸਿਉਣਾ ਦੇ ਕੇ ਆਉਣੀ ਆ।
ਹਾਂ। ਅੱਛਾ।
ਮੈਂ ਤਾਂ ਪੁੱਤ ਇਹਨਾਂ ਨੇ ਜਮਾ ਕਹਿੰਦਾ ਸੂਈ ਦੇ ਨੱਕੇ ਤੇ ਕੱਢ ਕੇ। ਮੈਂ ਅੱਜ ਦੱਸਦੀ ਆ ਪੁੱਤ ਤੈਨੂੰ ਇਹ ਗੱਲ, ਅੱਜ ਮੈਂ ਗੁਰਧਿਆਨ ਨੂੰ ਕਰੂੰ ਪੁੱਤ, ਮੇਰੇ ਸਿਰ ਉੱਤੋਂ ਨਹੀਂ ਪਾਣੀ ਲੰਘ ਗਿਆ, ਮੈਂ ਤਾਂ ਦੱਸਿਆ ਅੱਜ ਤੁਹਾਡੇ ਕੋਲ।
ਮੈਨੂੰ ਸ਼ੱਕ ਪਹਿਲਾਂ ਵੀ ਹੈਗੀ ਸੀ, ਮੈਂ ਤੜਕੇ ਤੈਨੂੰ ਤੜਕੇ ਤਾਂ ਹੀ ਪੁੱਛਿਆ ਸੀ ਮੈਂ, ਮੈਨੂੰ ਲੱਛਣ ਇਹਨੇ ਲੱਗਦੇ ਸੀਗੇ ਵੀ ਇਹ ਕੰਮ ਕੁਮ ਕਾਹਨੂੰ ਕਰੇ ਤੇ ਇੱਥੋਂ ਕਰਾਉਂਦੀਆਂ ਨੇ।
ਮੈਂ ਤੁਹਾਨੂੰ ਦੱਸਦੀ ਨੀ ਨਾ, ਮੈਥੋਂ ਕਰਾਉਣੀ ਆ ਪੁੱਤ ਸਾਰੇ ਕੰਮ, ਪੋਰੋ ਪੋਰਾ ਮੈਥੋਂ ਕਰਾਉਂਦੀਆਂ ਨੇ।
ਤੂੰ ਅੱਧੇ ਦੱਸਣਾ ਸੀ ਸਾਨੂੰ।
ਵੇਲੇ ਸਿਰ ਤਾਂ ਪੁੱਤ ਕਹਿੰਦੇ ਜਦੋਂ ਕਿ ਮੁੰਡੇ ਆਉਣਗੇ ਉਦੋਂ ਰੋਟੀ ਖਾਈ, ਕਿ ਪਹਿਲਾਂ ਰੋਟੀ ਨਾ ਤੂੰ ਖਾਈ।
ਅੱਛਾ।
ਇੰਨੇ ਕੰਮ ਕਰਕੇ ਮੈਨੂੰ ਤਾਂ ਪੁੱਤ ਰੋਟੀ ਵੀ ਨਹੀਂ ਖਾਣ ਦਿੰਦੀਆਂ। ਮੈਂ ਕੀ ਦੱਸਾਂ ਤੁਹਾਨੂੰ, ਮੈਂ ਤਾਂ ਬਹੁਤ ਔਖੀ ਹਾਂ ਪੁੱਤ।
ਚੱਲ ਕੋਈ ਨਾ, ਗੁਰਧਿਆਨ ਵੀ ਆਉਂਦਾ, ਇਹਨਾਂ ਨੂੰ ਕਰਦੇ ਹਾਂ ਸਿੱਧੀ ਅੱਜ ਅਸੀਂ, ਇਹਨੂੰ ਦੱਸਦੇ ਹਾਂ ਪਤਾ।
ਕੋਈ ਪੁੱਤ ਮੇਰੀ ਗੱਲ ਆਏ ਵੀ ਨਾ ਤੁਸੀਂ ਕਰਿਓ, ਤੁਸੀਂ ਉਹਨਾਂ ਨੂੰ ਸੈਰੀ ਸੈਰੀ ਸਮਝਾ ਦਿਓ ਮੇਰੇ ਸਿਰ, ਕਲੇਸ਼ ਨਾ ਕਰਿਓ ਪੁੱਤ, ਆਪਣਾ ਘਰ ਖਰਾਬ ਹੋਊਗਾ।
ਅੱਛਾ। ਉਹ ਘਰ ਤਾਂ ਠੀਕ ਹੈ, ਪਰ ਤੈਨੂੰ ਤਾਂ ਨਹੀਂ ਤੰਗ ਕਰਨਾ, ਤਾਂ ਸਾਰੀ ਉਮਰ ਪਹਿਲਾਂ ਕੰਮ ਕਰੇ, ਸਾਨੂੰ ਪਾਲਿਆ ਪੋਸਿਆ।
ਕੋਈ ਕੋਈ ਨਾ ਪੁੱਤ, ਮੈਨੂੰ ਤਾਂ ਸੱਸ ਨੇ ਵੀ ਤੰਗ ਕਰਿਆ ਤੇ ਗਾਹਾਂ ਹੁਣ ਨੂੰਹਾਂ ਨੇ ਵੀ ਕਰਨੇ। ਮੈਂ ਤਾਂ ਪੁੱਤ ਮੇਰੇ ਕਰਮਾਂ 'ਚ ਲਿਖਿਆ ਹੋਇਆ ਹੈਗਾ।
ਉਹ ਚੱਲ ਕੋਈ ਨਾ, ਲਿਖਿਆ ਦੀ ਗੱਲ ਅੱਡ ਹੁੰਦੀ ਆ, ਪਰ ਇਹ ਤਾਂ ਨਹੀਂ ਹੁੰਦਾ ਤੂੰ ਦੱਸਣਾ ਤਾਂ ਹੈਗਾ ਹੀ ਸਾਨੂੰ ਮਾੜਾ ਤਾਂ ਗੁਰਧਿਆਨ ਨੂੰ ਦੱਸੇ ਕਦੇ।
ਪੁੱਤ ਮੈਂ ਕਲੇਸ਼ ਦੀ ਮਾਰੀ ਨਹੀਂ ਦੱਸਿਆ ਹੈਗਾ, ਬਸ ਵੀ ਕਲੇਸ਼ ਹੋਊ ਆਪਣੇ ਘਰੇ।
ਕਲੇਸ਼ ਤਾਂ ਹੁਣ ਵੀ ਹੋਊਗਾ, ਪਰ ਹੁਣ ਕਿਹੜਾ ਕਲੇਸ਼ ਨਹੀਂ ਹੋਊਗਾ।
ਹੁਣ ਪੁੱਤ ਦੋਡੀ ਭਾਂਡੇ ਖੰਡੇ, ਮੈਂ ਦੱਸਤਾ ਨਾਲੇ ਤੁਸੀਂ ਭਾਂਡੇ ਖੰਡਿਆ ਲਓਗੇ, ਕੰਮ ਖਰਾਬ ਹੋ ਜੂ ਤੁਹਾਡਾ।
ਕਾਹਨੂੰ ਭਾਂਡੇ ਖੜਿਆ ਲਾਂਗੇ,
ਹਾਂ ਮੇਰਾ ਸਿਰ ਬੋਲਿਓ ਨਾ ਬਸ।
ਐਂ ਤਾਂ ਮੈਂ ਤੈਨੂੰ ਤੰਗ ਕਰੀ ਜਾਣਗੇ, ਕਿੰਨਾ ਚਿਰ ਕੰਮ ਕਰੀਆਂ ਨੇ ਮੂਰੇ ਤੂੰ।
ਕੋਈ ਨਾ ਪੁੱਤ, ਮੈਂ ਆਪੇ ਹੌਲੀ ਹੌਲੀ ਜੇ ਸਮਝਣਗੇ ਮੈਂ ਸਮਝਾ ਵੀ ਦੇਊਂਗੀ।
ਅੱਛਾ ਚੱਲ ਕੋਈ ਨਾ, ਮੈਂ ਗੁਰਧਿਆਨ ਵੀ ਆਉਂਦਾ,
ਇੱਕ ਅੱਧਾ ਦਿਨ ਦੇਖਦੀ ਆ ਪੁੱਤ ਮੈਂ ਗੁਰਧਿਆਨ ਨੂੰ ਵੀ ਗੱਲ ਕਰਕੇ।
ਮੈਂ ਗੁਰਧਿਆਨ ਕੋਲ ਮੈਂ ਹੀ ਗੱਲ ਕਰਦਾ ਫੋਨ ਗੁਰਧਿਆਨ ਨੂੰ, ਉਹਨੂੰ ਪਤਾ ਲੱਗੇ ਤਾਂ ਲੱਗੇ, ਉਹ ਕਹਿੰਦਾ ਮੇਰੇ ਲਈ ਬਾਹਲੀ ਚੰਗੀ ਹੈ, ਪਤਾ ਨਹੀਂ ਮਾੜਾ ਉਹਨੂੰ ਵੀ ਪਤਾ ਲੱਗੂਗਾ।
ਉਹ ਤੇਰੀ ਮਰਜ਼ੀ ਹੈ ਪੁੱਤ, ਮੈਂ ਤਾਂ ਗੱਲ ਕਰ, ਮੈਂ ਤੈਨੂੰ ਅੱਜ ਦੱਸਤਾ, ਮੈਂ ਤਾਂ ਬਹੁਤ ਔਖੀ ਆਂਗੀ।
ਹਾਂ ਨਾ ਕੋਈ ਨਾ, ਮੈਂ ਕਰਦਾ ਗੱਲ ਉਹਨਾਂ ਨਾਲ। ਚੱਲ ਮਾਤਾ, ਨਾਲ ਤਾਂ ਮੈਂ ਉਹਨਾਂ ਨਾਲ ਗੱਲ ਕਰਦਾ, ਨਾਲੇ ਕਰਦਾ ਗੁਰਧਿਆਨ ਨਾਲ ਗੱਲ ਕਰਦਾ ਸਿੱਧਾ ਉਹਨਾਂ ਨੂੰ ਮੈਂ ਜਾ ਕੇ ਅੱਜ।
ਪੁੱਤ ਮੇਰੀ ਗੱਲ ਸੁਣ, ਆਈ ਮੇਰੇ ਝਟਕਾ ਜੰਮੀ ਨਾ ਕਰਿਓ, ਪਿਆਰ ਨਾਲ ਗੱਲ ਕਰਿਓ ਮੇਰੇ ਸਿਰ।
ਹਾਂ ਨਾ ਕੋਈ ਨਾ, ਪਿਆਰ ਨਾਲ ਹੀ ਕਰੂੰ ਮੈਂ, ਜਿਵੇਂ ਤੇਰੇ ਨਾਲ ਪਿਆਰ ਨਾਲ ਕਰਦੇ ਨੇ ਮੈਂ ਉਹ ਵੀ ਗੱਲ ਕਰੂੰ ਉਹਨਾਂ ਨਾਲ ਪਿਆਰ ਨਾਲ।
ਹਾਂ ਹਾਂ, ਆਪਣਾ ਘਰ ਨਾ ਖਰਾਬ ਕਰ ਲਈ ਮੇਰਾ ਪੁੱਤ।
ਹਾਂ ਕੋਈ ਨਾ, ਚੰਗਾ ਮਾਤਾ, ਕਰਦਾ ਮੈਂ ਉਹਨਾਂ ਨਾਲ।
ਚੰਗਾ ਪੁੱਤ।
ਲੈ ਨੀ, ਆਪਾਂ ਦਾ ਨਜ਼ਾਰਾ ਆ ਗਿਆ, ਬੁੜੀ ਆਪੇ ਕੰਮ ਕਰੀ ਜਾਂਦੀ ਆ।
ਆਪਾਂ ਤਾਂ ਵਧੀਆ ਹੋ ਰਿਹਾ, ਆਪੇ ਕੰਮ ਕਰੀ ਜਾਂਦੀ ਆ, ਮੁੰਡਿਆਂ ਆਉਣ ਤੋਂ ਪਹਿਲਾਂ ਪਹਿਲਾਂ ਕੰਮ ਨਿਬੇੜ ਦਿੰਦੀ ਆ ਸਾਰਾ।
ਹੋਰ
ਆਪਾਂ ਤਾਂ ਵਧੀਆ, ਆਪਾਂ ਤਾਂ ਵਧੀਆ।
ਆਪਾਂ ਤਾਂ ਵਧੀਆ ਰਸ਼ ਕਰਦੇ ਆ ਦੋਨੇ ਜਾਣੇ।
ਸ਼ਾਬਾਸ਼ ਏ, ਸ਼ਾਬਾਸ਼ ਏ। ਸੰਗ ਸ਼ਰਮ ਕੋਈ ਮਾੜੀ ਮੋਟੀ ਹੈਗੇ ਤੁਹਾਨੂੰ ਦੋਨਾਂ ਨੂੰ? ਠੀਕ ਮਾਈ ਨੂੰ ਮੈਂ ਹੁਣ ਸਾਰੀ ਗੱਲ ਦੱਸਤੀ, ਉਹਦੀ ਕਰਤੂਤ ਸਾਰੀ ਦੱਸਤੀ ਮੈਨੂੰ, ਦੱਸਤਾ ਮੈਨੂੰ
ਕਿਉਂ, ਕੀ ਹੋ ਗਿਆ? ਕੰਮ ਸਾਰੇ ਅਸੀਂ ਆਪ ਕਰਦੇ ਆ, ਮੈਂ ਕਰਦੀ
ਸਾਰੇ ਅਸੀਂ ਕੰਮ ਕਰਦੇ ਆ ਬਾਈ ਆਪ।
ਜਿਹੜੇ ਤੁਸੀਂ ਕੰਮ ਕਰਦੇ ਹੋ, ਮੈਨੂੰ ਦੱਸਤਾ ਸਾਰਾ ਮਾਤਾ ਨੇ ਕੱਲੀ ਕੱਲੀ ਗੱਲ। ਮਾੜੀ ਮੋਟੀ ਸੰਗ ਸ਼ਰਮ ਮੰਨੋ, ਦੋ ਜਾਣੀਆਂ ਹੋ ਕੇ ਉਹ ਬੁੜੀ ਹੋ ਰਹੀ ਹੈ, ਮੌਜ ਨਾਲ ਟਾਈਮ ਬਹਾਨੇ ਬਣਾ ਕੇ ਪੈ ਜਾਣੀ ਅੰਦਰ
ਸਾਰੇ ਕੰਮ ਅਸੀਂ ਆਪ ਕਰ।
ਤੁਸੀਂ। ਉਹ ਮੈਨੂੰ ਪਤਾ ਲੱਗ ਗਿਆ ਯਾਰ, ਤੂੰ ਤਾਂ ਬਸ ਬੋਲ ਲਾ, ਠੀਕ ਹੈ? ਤੁਸੀਂ ਵੀ ਸੱਸਾਂ ਬਣਾਓਗੀਆਂ, ਤੁਹਾਡੀਆਂ ਵੀ ਨੂੰਹਾਂ ਆਉਣਗੀਆਂ, ਫੇਰ ਤੁਹਾਨੂੰ ਪਤਾ ਲੱਗੂਗਾ।
ਤੁਹਾਡੇ ਮਾਵਾਂ ਹੈ ਨਹੀਂ ਆਪਦੇ? ਸੱਸ ਵੀ ਮਾਂ ਵਰਗੀ ਹੁੰਦੀ ਹੁੰਦੀ ਹੈ, ਠੀਕ ਹੈ? ਕੰਮ ਕੋਈ ਹੁੰਦਾ ਮਾੜਾ ਮੋਟਾ ਠੀਕ ਹੈ, ਸਾਰਾ ਜ਼ੁਲਮ ਯਾਰ ਉਹਦੇ ਕਰੀ ਜਾਂਦਾ, ਸਾਰੇ ਕੰਮ ਉਹ ਕਰਦੀ ਹੈ। ਤੁਸੀਂ ਬੁੜੀਆਂ ਹੋ ਗਈਆਂ? ਅਕਲ ਨੂੰ ਹੱਥ ਮਾਰੋ ਮਾੜਾ ਮੋਟਾ, ਜੋ ਤੁਹਾਡੇ ਤੇ ਪਊਗਾ ਤੁਹਾਨੂੰ ਫਿਰ ਪਤਾ ਲੱਗੂਗਾ।
ਗਗਨ, ਆਪਾਂ ਤੋਂ ਬਹੁਤ ਵੱਡੀ ਗਲਤੀ ਹੋ ਗਈ ਜਿਹੜਾ ਆਪਾਂ ਸਾਰਾ ਕੰਮ ਕਰਾਉਂਦੇ ਆ ਤੋਂ।
ਸਹੀ ਗੱਲ ਆ, ਆਪਾਂ ਤਾਂ ਮੰਮੀ ਨੇ ਬਹੁਤ ਗਲਤ ਕੀਤਾ।
ਹੋਰ।
ਆਪਾਂ ਅੰਦਰ ਵੜ ਕੇ ਬਹਿ ਨਹੀਂ, ਸਾਰੇ ਕੰਮ ਮੰਮੀ ਕਰਦੀ ਸੀ। ਬਹੁਤ ਵੱਡੀ ਗਲਤੀ ਹੋ ਗਈ, ਹੁਣ ਅਸੀਂ ਸਾਰੇ ਕੰਮ ਆਪ ਕਰਿਆ ਕਰਾਂਗੇ, ਮੰਮੀ ਤੋਂ ਮੰਮੀ ਸੇ ਬਿਠਾ ਕੇ ਰੱਖਿਆ ਕਰਾਂਗੇ।
ਦੇਖ ਲਓ, ਹਜੇ ਵੀ ਦੇਖ ਲਓ, ਪਹਿਲਾਂ ਵੀ ਤੁਸੀਂ ਮੈਨੂੰ ਇਹੀ ਕਹਿੰਦੇ ਹੁੰਦੀਆਂ ਸੀ। ਠੀਕ।
ਨਹੀਂ, ਤਾਂ ਬਹੁਤ ਵੱਡੀ ਗਲਤੀ ਹੋ ਗਈ।
ਨਾ ਬਾਈ, ਹੁਣ ਅਸੀਂ ਆਪੇ ਕਰਿਆ ਕਰਾਂਗੇ ਬਾਈ। ਉਹਨੂੰ ਨਾ ਦੱਸੀ ਆ ਕੇ ਗੁਰਧਿਆਨ ਨੂੰ, ਉਹ ਗਾਲਾਂ ਦੇਊਗਾ ਨਾਲੇ ਨੀ ਪਤਾ ਕੁੱਟੇ।
ਮੈਂ ਤੈਨੂੰ ਪਤਾ ਤਾਂ ਹੈਗਾ, ਫਿਰ ਤੁਸੀਂ ਮਾੜਾ ਸੋਚਿਆ ਵੀ ਕਰੋ ਨਾ।
ਨਾ ਦੱਸੀ ਨਾ ਬਾਈ ਉਹਨੂੰ, ਅਸੀਂ ਆਪੇ ਕੰਮ ਕਰਿਆ ਕਰਾਂਗੇ, ਹੁਣ ਮੰਮੀ ਨੂੰ ਬਿਠਾ ਕੇ ਰੱਖਾਂਗੇ।
ਹਾਂ ਹਾਂ, ਲਾਸਟ ਮੌਕਾ ਤੁਹਾਨੂੰ ਐਤਕੀ ਦੇਖ ਲਿਆ, ਜੇ ਕੋਈ ਹੁਣ ਗਲਤੀ ਆਈ ਹੈ ਫਿਰ ਤਾਂ ਨਹੀਂ ਕੀ ਬਣੂਗਾ, ਠੀਕ ਹੈ?
ਠੀਕ ਹੈ ਬਾਈ।
ਹਾਂ, ਉਹਦਾ ਧਿਆਨ ਨਾਲ ਸੁਧਰ ਜਾਓ ਆਪਦਾ।
ਬਾਈ, ਸਾਨੂੰ ਮਾਫ ਕਰ ਦੇ, ਆਹੀ ਮੌਕਾ ਦੇ ਦੇ ਸਾਨੂੰ।
ਮਾਫੀ ਦੀ ਮੈਥੋਂ ਨਾ, ਮੰਮੀ ਤੋਂ ਮੰਗੋ। ਜੇ ਤੁਸੀਂ ਜ਼ੁਲਮ ਕਰਦੀ ਰਹੋ, ਇਹ ਤੁਹਾਡੀ ਮਾਂ ਵਰਗੀ, ਸੱਸ ਵੀ ਮਾਂ ਵਰਗੀ ਹੁੰਦੀ ਹੈ, ਠੀਕ ਹੈ? ਉਹ ਤੋਂ ਗਲਤੀ ਮੰਨੋ, ਅੱਗੇ ਤੋਂ ਗਲਤੀ ਦਾ ਮੌਕਾ ਨਹੀਂ ਮਿਲਣਾ ਚਾਹੀਦਾ ਕੋਈ, ਠੀਕ ਹੈ?
ਠੀਕ ਹੈ ਬਾਈ।
ਹਾਂ, ਚਲੋ ਠੀਕ, ਮੰਮੀ ਤੋਂ ਮੰਗੋ ਮਾਫੀ।
ਚੱਲ ਨਹੀਂ, ਮਾਫੀ ਮੰਗੀ। ਮੰਮੀ ਜੀ, ਸਾਤੋਂ ਗਲਤੀ ਹੋ ਗਈ।
ਮੰਮੀ, ਸਾਡੇ ਤੋਂ ਗਲਤੀ ਹੋ ਗਈ, ਅਸੀਂ ਜਿਹੜਾ ਤੋਂ ਕੰਮ ਕਰਾਉਂਦੀਆਂ ਰਹੀਆਂ, ਸਾਨੂੰ ਮਾਫ ਕਰ ਦੇ।
ਕੋਈ ਨਾ ਪੁੱਤ, ਤੁਸੀਂ ਮੇਰੀ ਧੀ ਹੋ।
ਤੁਹਾਡੀ ਸੱਸ ਨਹੀਂ, ਤੁਹਾਡੀ ਮਾਂ ਹੈਗੀ। ਅੱਜ ਤੋਂ ਬਾਅਦ ਤੂੰ ਮੇਰੇ ਨਾਲ ਬੈਠੀ, ਅਸੀਂ ਸਾਰੇ ਕੰਮ ਆਪੇ ਕਰਾਂਗੇ।
ਤੈਨੂੰ ਰੋਟੀ ਮੰਜੇ ਤੇ ਆਇਆ ਕਰੂਗੀ ਮੰਮੀ, ਸਾਨੂੰ ਮਾਫ ਕਰ ਦੇ।
ਕੋਈ ਨਾ, ਕੋਈ ਨਾ ਪੁੱਤ, ਮਾਫ ਕਰ ਦੇ।
ਸਾਤੋਂ ਬਹੁਤ ਵੱਡੀ ਗਲਤੀ ਹੋ ਗਈ।
ਕੋਈ ਨਾ ਪੁੱਤ, ਚੱਲ ਜੇ ਭੁੱਲਿਆ ਨਾ ਜਾਣਾ, ਜੇ ਹੱਥਾਂ ਨੂੰ ਘਰੇ ਵਾਪਸ ਆ ਜੇ ਬੰਦਾ। ਲੈ ਮੁੰਡੇ ਨੂੰ ਦੱਸੇ ਦੀ ਗੱਲ, ਮੇਰਾ ਤਾਂ ਫਾਇਦਾ ਹੋ ਗਿਆ। ਉਹਨਾਂ ਨੂੰ ਇੰਨਾ ਕੁ ਤਾਂ ਪਤਾ ਲੱਗ ਗਿਆ, ਨਾਲ ਤਾਂ ਘਰੇ ਦੇਖ ਕਲੇਸ਼ ਨਹੀਂ ਹੋਇਆ, ਨਾਲੇ ਉਹ ਸੁਧਰ ਗਈਆਂ। ਚੱਲ ਕੇਰਾਂ ਤਾਂ ਸੁਧਰ ਗਿਆ, ਗਾਹਾਂ ਅੱਗੇ ਦੇਖਾਂਗੇ ਕੀ ਬਣਦਾ ਹੈਗਾ।
ਨੂੰਹਾਂ ਨੂੰ ਆਪਣੀਆਂ ਸੱਸਾਂ ਨੂੰ ਆਪਣੀਆਂ ਮਾਵਾਂ ਸਮਝਣਾ ਚਾਹੀਦਾ ਹੈ। ਇਸੇ ਸੰਬੰਧ 'ਚ ਆਪਣੀ ਵੀਡੀਓ ਹੈ। ਤੁਹਾਨੂੰ ਵੀਡੀਓ ਵਧੀਆ ਲੱਗੀ, ਵੀਡੀਓ ਨੂੰ
ਲਾਈਕ,
ਕਮੈਂਟ ਜ਼ਰੂਰ ਕਰਨਾ।
ਵੀਡੀਓ ਸ਼ੇਅਰ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਧੰਨਵਾਦ।
ਧੰਨਵਾਦ।